ਜਿਹੜੇ ਸਿਰਕੇ ਵਾਲੇ ਪਿਆਜ਼ ਤੁਸੀਂ 5 ਸਟਾਰ ਹੋਟਲਾਂ 'ਚ, ਢਾਬਿਆਂ ਦੇ ਉੱਤੇ ਰੋਟੀ ਨਾਲ ਖਾਂਦੇ ਹੋ, ਉਹ ਤੁਸੀਂ 5 ਮਿੰਟਾਂ ਦੇ ਵਿੱਚ ਘਰੇ ਤਿਆਰ ਕਰ ਸਕਦੇ ਹੋ। ਆਹ ਸਿਰਕੇ ਵਾਲੇ ਪਿਆਜ਼ ਜੇ ਤੁਸੀਂ ਰੋਟੀ ਨਾਲ ਖਾਓਗੇ, ਤੁਹਾਡਾ ਕਦੇ ਤੇਜ਼ਾਬ ਨਹੀਂ ਬਣੂਗਾ, ਕਦੇ ਤੁਹਾਨੂੰ ਬਦਹਜ਼ਮੀ ਨਹੀਂ ਹੋਊਗੀ। ਐਸੇ ਕਰਕੇ 5 ਸਟਾਰ ਹੋਟਲਾਂ ਦੇ ਢਾਬਿਆਂ ਤੇ ਰੱਖੇ ਹੁੰਦੇ ਨੇ ਨਾਲ, ਕਿਉਂਕਿ ਉੱਥੇ ਭੋਜਨ ਤਲਿਆ, ਤੇਲ ਭਰਿਆ ਤੇ ਪੁਰਾਣਾ ਹੁੰਦਾ ਹੈ। ਜੇ ਤੁਸੀਂ ਜੀ ਹੋਟਲ ਦੇ ਉੱਤੇ ਖਾਣਾ ਖਾਂਦੇ ਹੋ ਤਾਂ ਨਾਲ ਸਿਰਕੇ ਵਾਲੇ ਪਿਆਜ਼ ਜ਼ਰੂਰ ਖਾਇਆ ਕਰੋ, ਤੁਹਾਡਾ ਤੇਜ਼ਾਬ ਨਹੀਂ ਬਣੂਗਾ ਇਹਨਾਂ ਨੂੰ ਖਾ ਕੇ। ਘਰੇ ਕਿਵੇਂ ਤਿਆਰ ਕਰਨੇ ਨੇ? ਅੱਧਾ ਕਿਲੋ ਵਧੀਆ ਗੰਢੇ ਲੈ ਕੇ, ਧੋ ਕੇ, ਛਿੱਲ ਕੇ, ਵਿੱਚ ਇਹਨਾਂ ਦੇ ਕੱਟ ਲਗਾ ਕੇ, ਇਸ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਖੋਲ ਦਾਂਗੇ। ਫਿਰ ਆਪਾਂ ਕਰਨਾ ਕਿ ਅੱਧਾ ਲੀਟਰ ਪਾਣੀ ਕਿਸੇ ਭਾਂਡੇ ਦੇ ਵਿੱਚ ਪਾਵਾਂਗੇ, 10 ਉਹਦੇ ਵਿੱਚ ਕਾਲੀਆਂ ਮਿਰਚਾਂ, 5 ਲੌਂਗ ਪਾਵਾਂਗੇ, 3 ਤੇਜ਼ ਪੱਤਰ ਪਾਵਾਂਗੇ, 2 ਚਮਚੇ ਖੰਡ ਦੇ ਪਾਵਾਂਗੇ, ਅੱਧਾ ਕੱਟ ਕੇ ਚੁਕੰਦਰ ਬਰੀਕ ਬਰੀਕ ਪਾ ਕੇ, ਇਸ ਤੋਂ ਬਾਅਦ ਇੱਕ ਵਾਰੀ ਚੰਗਾ ਉਬਾਲਾ ਦੇ ਕੇ ਫਿਰ 10 ਮਿੰਟ ਵਾਸਤੇ ਸਲੋ ਤੇ ਗੈਸ ਨੂੰ ਚਲਾਵਾਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਪਕਾਵਾਂਗੇ। ਜਦੋਂ ਇਹਦਾ ਕਲਰ ਵਧੀਆ ਚੇਂਜ ਹੋ ਜੇ, ਗੈਸ ਇਸ ਤੋਂ ਬਾਅਦ ਬੰਦ ਕਰ ਦਿਓ। ਫਿਰ ਗੰਢਿਆਂ ਦੇ ਵਿੱਚ ਆਪਾਂ ਜੀ ਹਰੀਆਂ ਮਿਰਚਾਂ ਵਿੱਚੋਂ ਕੱਟ ਲਾਂਗੇ, ਦੋ ਹਿੱਸੇ ਕਰ ਲਾਂਗੇ, ਅਦਰਕ ਕੱਟ ਲਾਂਗੇ ਆਪਾਂ। ਇਸ ਤੋਂ ਬਾਅਦ ਜਿੰਨਾ ਇਹ ਆਪਣਾ ਉਬਾਲਿਆ ਹੋਇਆ ਪਾਣੀ ਹੈ ਚੁਕੰਦਰ ਵਾਲਾ, ਇਹਨੂੰ ਆਪਾਂ ਗੰਢਿਆਂ ਦੇ ਵਿੱਚ ਰੱਖ ਦਾਂਗੇ। ਇਹਨੂੰ ਆਪਾਂ 12 ਘੰਟਿਆਂ ਵਾਸਤੇ ਰੱਖਾਂਗੇ, ਥੋੜਾ ਜਿਹਾ ਇਹਦੇ ਵਿੱਚ ਸਿਰਕਾ ਪਾਵਾਂਗੇ ਆਪਾਂ। ਇਸ ਤੋਂ ਬਾਅਦ ਇਹਨੂੰ ਢੱਕ ਕੇ ਰੱਖ ਦਾਂਗੇ 12 ਘੰਟਿਆਂ ਵਾਸਤੇ ਘੱਟੋ ਘੱਟ। ਇਸ ਤੋਂ ਬਾਅਦ ਇਹਨੂੰ ਆਪਾਂ ਜਦੋਂ ਢੱਕਣ ਚੱਕ ਕੇ ਇਹਦਾ ਦੇਖਿਆ, ਜਿਹੜੇ ਪਿਆਜ਼ ਨੇ ਆਪਣੇ ਉਹਨਾਂ ਦੇ ਵਿੱਚ ਕਲਰ ਆ ਗਿਆ, ਸਿਰਕਾ ਵੀ ਇਹਦੇ ਵਿੱਚ ਆ ਗਿਆ ਤੇ ਇਹਦੇ ਵਿੱਚ ਅਦਰਕ ਦਾ ਤੇ ਮਿਰਚਾਂ ਦਾ ਫਲੇਵਰ ਤੇ ਖੁਸ਼ਬੂ ਬਾਕਮਾਲ। ਮੈਂ ਕਹਿੰਦਾ ਰੋਟੀ ਦੀ ਤੁਹਾਨੂੰ ਭੁੱਖ ਲੱਗ ਜੂਗੀ ਜੇ ਤੁਸੀਂ ਆਹ ਤਿਆਰ ਕਰਕੇ ਘਰੇ ਰੱਖ ਲਏ। ਜੇ ਤੁਸੀਂ ਰੋਟੀ ਰੱਜ ਕੇ ਵੀ ਖਾ ਲਈ ਤਾਂ ਵੀ ਭੁੱਖ ਲੱਗ ਜੂਗੀ। ਆਹ ਤੁਸੀਂ ਵਿੱਚੋਂ ਦੇਖ ਲਓ ਹੁਣ ਪੀਸ, ਚੰਗੇ ਤਰੀਕੇ ਨਾਲ ਕਲਰ ਚੇਂਜ ਹੋ ਗਿਆ, ਸਿਰਕਾ ਵਿੱਚ ਪਹੁੰਚ ਗਿਆ, ਅਦਰਕ ਦਾ ਵੀ ਇਹਦੇ ਵਿੱਚ ਰਸ ਪਹੁੰਚ ਗਿਆ, ਚੁਕੰਦਰ ਦੇ ਗੁਣ ਵੀ ਪਹੁੰਚ ਗਏ, ਹਰੀ ਮਿਰਚ ਦੇ ਵੀ ਪਹੁੰਚ ਗਏ। ਇੱਕ ਵਾਰੀ ਸਾਡੇ ਕਹਿਣ ਤੇ ਤਿਆਰ ਕਰਕੇ ਘਰੇ ਖਵਾਇਓ, ਮਹਿਮਾਨ ਆਉਂਦਾ ਉਹਨੂੰ ਵੀ ਖਵਾਇਓ, ਕਿਉਂਕਿ ਬਾਹਰ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਉਹ ਤਾਂ ਤੁਸੀਂ ਖਾਂਦੇ ਰਹਿੰਦੇ ਹੋ, ਇਹ ਆਸਾਨੀ ਨਾਲ ਹੀ ਘਰੇ ਤਿਆਰ ਹੋ ਜਾਂਦੀਆਂ ਨੇ। ਵਧੀਆ ਲੱਗੀ ਇੱਕ ਲਾਈਕ, ਕਮੈਂਟ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ।